ਅੱਜ ਲੁਧਿਆਣਾ ਜਿਮਨੀ ਚੋਣ ਦੀ VOTING ਹੋ ਰਹੀ ਹੈ। ਜੀ ਹਾਂ, ਸਵੇਰੇ ਸੱਤ ਵਜੇ ਤੋਂ ਇਹ VOTING ਸ਼ੁਰੂ ਹੋ ਗਈ ਹੈ, ਜਿਸ ਤੋਂ ਬਾਅਦ ਲੋਕ ਵੀ ਉਤਸ਼ਾਹ ਦੇ ਨਾਲ VOTING ਕਰਨ ਜਾ ਰਹੇ ਨੇ। ਪਰ ਉਸ ਤੋਂ ਵੱਧ ਉਤਸ਼ਾਹ ਉਮੀਦਵਾਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਵਾਰ ਜੋ ਟੱਕਰ ਹੈ ਉਹ ਬੜੀ ਜ਼ਬਰਦਸਤ ਹੈ। ਇੱਕ ਪਾਸੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਤਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਮੈਦਾਨ 'ਚ ਉਤਾਰਿਆ ਹੈ ਤੇ ਇਸ ਦੇ ਉੱਤੇ ਹੀ ਅਕਾਲੀ ਦਲ ਵੀ ਘੱਟ ਨਹੀਂ, ਲੋਕਲ ਲੈਵਲ ਤੇ ਇੱਕ ਵੱਡਾ ਹੋਲਡ ਰੱਖਦੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਮੈਦਾਨ 'ਚ ਉਤਾਰਿਆ ਹੈ ਤੇ ਦੂਜੇ ਪਾਸੇ ਬੀਜੇਪੀ ਜੀਵਨ ਗੁਪਤਾ ਨੂੰ ਸਪੋਰਟ ਕਰ ਰਹੀ ਹੈ। ਪਰ ਇਸ ਦੌਰਾਨ ਹੀ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਜਦੋਂ VOTING ਕਰਨ ਗਏ ਤਾਂ ਬਾਹਰ ਆ ਕੇ ਕੀ ਬੋਲੇ, ਉਹ ਵੀ ਸੁਣ ਲੈਂਦੇ ਹਾਂ।
जो जो मैं जो मेरे
सियासी पारा बढ़ा हुआ आजकल।
जो मेरी कॉन्स्टिट्यूशनल ड्यूटी थी, मैं पूरी करके आया हूँ और सारे ludhiana west के वोटरों को अपील करता हूँ, वो भी अपनी जो संवैधानिक ड्यूटी है उसको ज़रूर पूरी करें।
ਤੁਸੀਂ ਮਿਲਦੇ ਹੋਏ ਵੀ ਨਜ਼ਰ ਆ ਰਹੇ ਸੀਗੇ ਵੋਟਰਾਂ ਦੇ ਨਾਲ, ਕਿਸ ਤਰੀਕੇ ਦੇ ਇੰਤਜ਼ਾਮ ਲੱਗ ਰਹੇ ਨੇ ਤੁਹਾਨੂੰ ਔਰ ਕਿਸ
ਹਰ ਚੀਜ਼ ਵੋਟਰ ਦੇ ਪਲੜੇ 'ਚ ਨਹੀਂ ਤੋਲੀ ਜਾਂਦੀ ਹੈ। ਸਾਰੇ ਮੇਰੇ ਪਰਿਵਾਰਕ ਮੈਂਬਰ ਨੇ। ਲੈ ਦੋਸਤ।
ਸਰ, ਅੱਜ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਇੰਤਜ਼ਾਮਾਂ ਦੀ ਗੱਲ ਕਰੀਏ ਤੇ ਉਹ ਇ- ਅ, ਇੰਤਜ਼ਾਮਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਇੰਤਜ਼ਾਮ ਜਿਹੜੇ ਨੇ ਬੂਥਸ ਤੇ ਪੂਰੇ ਸਹੀ ਤਰੀਕੇ ਨਾਲ ਕੀਤੇ ਗਏ ਨੇ?
ਅ, ਮੈਨੂੰ ਹਾਲੇ ਤਾਂ ਮੈਂ ਐਂਟਰੀ ਕਰਿਆ, ਮੈਨੂੰ ਲੱਗਦਾ ਆ ਇੰਤਜ਼ਾਮ ਸਹੀ ਰਹਿਣਗੇ।
ਤੁਸੀਂ ਇਸ ਤੋਂ ਇਲਾਵਾ ਹੋਰ ਬੂਥਸ ਤੇ ਜਾਓਗੇ, ਉੱਥੇ ਜਾ ਕੇ ਵੀ ਦੇਖੋ?
ਬਿਲਕੁਲ ਜਾਵਾਂਗੇ, ਮੇਰੀ ਡਿਊਟੀ ਹੈ, ਮੈਂ ਆਪਣੇ ਵਰਕਰਾਂ ਕੋਲ ਪਹੁੰਚਣਾ।
ਅੱਜ ਲੁਧਿਆਣਾ ਜਿਮਨੀ ਚੋਣ ਦੀ VOTING ਹੋ ਰਹੀ ਹੈ। ਜੀ ਹਾਂ, ਸਵੇਰੇ ਸੱਤ ਵਜੇ ਤੋਂ ਇਹ VOTING ਸ਼ੁਰੂ ਹੋ ਗਈ ਹੈ, ਜਿਸ ਤੋਂ ਬਾਅਦ ਲੋਕ ਵੀ ਉਤਸ਼ਾਹ ਦੇ ਨਾਲ VOTING ਕਰਨ ਜਾ ਰਹੇ ਨੇ। ਪਰ ਉਸ ਤੋਂ ਵੱਧ ਉਤਸ਼ਾਹ ਉਮੀਦਵਾਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਵਾਰ ਜੋ ਟੱਕਰ ਹੈ ਉਹ ਬੜੀ ਜ਼ਬਰਦਸਤ ਹੈ। ਇੱਕ ਪਾਸੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਤਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਮੈਦਾਨ 'ਚ ਉਤਾਰਿਆ ਹੈ ਤੇ ਇਸ ਦੇ ਉੱਤੇ ਹੀ ਅਕਾਲੀ ਦਲ ਵੀ ਘੱਟ ਨਹੀਂ, ਲੋਕਲ ਲੈਵਲ ਤੇ ਇੱਕ ਵੱਡਾ ਹੋਲਡ ਰੱਖਦੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਮੈਦਾਨ 'ਚ ਉਤਾਰਿਆ ਹੈ ਤੇ ਦੂਜੇ ਪਾਸੇ ਬੀਜੇਪੀ ਜੀਵਨ ਗੁਪਤਾ ਨੂੰ ਸਪੋਰਟ ਕਰ ਰਹੀ ਹੈ। ਪਰ ਇਸ ਦੌਰਾਨ ਹੀ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਜਦੋਂ VOTING ਕਰਨ ਗਏ ਤਾਂ ਬਾਹਰ ਆ ਕੇ ਕੀ ਬੋਲੇ, ਉਹ ਵੀ ਸੁਣ ਲੈਂਦੇ ਹਾਂ।
जो जो मैं जो मेरे
सियासी पारा बढ़ा हुआ आजकल।
जो मेरी कॉन्स्टिट्यूशनल ड्यूटी थी, मैं पूरी करके आया हूँ और सारे ludhiana west के वोटरों को अपील करता हूँ, वो भी अपनी जो संवैधानिक ड्यूटी है उसको ज़रूर पूरी करें।
ਤੁਸੀਂ ਮਿਲਦੇ ਹੋਏ ਵੀ ਨਜ਼ਰ ਆ ਰਹੇ ਸੀਗੇ ਵੋਟਰਾਂ ਦੇ ਨਾਲ, ਕਿਸ ਤਰੀਕੇ ਦੇ ਇੰਤਜ਼ਾਮ ਲੱਗ ਰਹੇ ਨੇ ਤੁਹਾਨੂੰ ਔਰ ਕਿਸ
ਹਰ ਚੀਜ਼ ਵੋਟਰ ਦੇ ਪਲੜੇ 'ਚ ਨਹੀਂ ਤੋਲੀ ਜਾਂਦੀ ਹੈ। ਸਾਰੇ ਮੇਰੇ ਪਰਿਵਾਰਕ ਮੈਂਬਰ ਨੇ। ਲੈ ਦੋਸਤ।
ਸਰ, ਅੱਜ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਇੰਤਜ਼ਾਮਾਂ ਦੀ ਗੱਲ ਕਰੀਏ ਤੇ ਉਹ ਇ- ਅ, ਇੰਤਜ਼ਾਮਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਇੰਤਜ਼ਾਮ ਜਿਹੜੇ ਨੇ ਬੂਥਸ ਤੇ ਪੂਰੇ ਸਹੀ ਤਰੀਕੇ ਨਾਲ ਕੀਤੇ ਗਏ ਨੇ?
ਅ, ਮੈਨੂੰ ਹਾਲੇ ਤਾਂ ਮੈਂ ਐਂਟਰੀ ਕਰਿਆ, ਮੈਨੂੰ ਲੱਗਦਾ ਆ ਇੰਤਜ਼ਾਮ ਸਹੀ ਰਹਿਣਗੇ।
ਤੁਸੀਂ ਇਸ ਤੋਂ ਇਲਾਵਾ ਹੋਰ ਬੂਥਸ ਤੇ ਜਾਓਗੇ, ਉੱਥੇ ਜਾ ਕੇ ਵੀ ਦੇਖੋ?
ਬਿਲਕੁਲ ਜਾਵਾਂਗੇ, ਮੇਰੀ ਡਿਊਟੀ ਹੈ, ਮੈਂ ਆਪਣੇ ਵਰਕਰਾਂ ਕੋਲ ਪਹੁੰਚਣਾ।
ਠੀਕ ਹੈ।